ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ Himachal ਦੇ ਨਾਲ, ਕਿਉਂਕਿ ਸਾਡੇ ਸਿੱਖ ਨੌਜਵਾਨਾਂ ਨੇ ਉਹਨਾਂ ਨੂੰ ਇੱਕ ਸਿੱਧੀ ਬਈ ਟੱਕਰ ਦਿੱਤੀ ਆ, ਜਿਹਦੇ ਵਿੱਚ ਇਹਨਾਂ ਨੇ ਹਿਮਾਚਲੀਆਂ ਨੇ ਪਹਿਲਾਂ ਪਹਿਲ ਇਹਨਾਂ ਨੇ ਕਰ ਦਿੱਤੀ ਗਈ ਆ, ਕਿਉਂਕਿ ਜਿਹੜੇ ਸਾਡੇ ਇਧਰੋਂ ਸਿੱਖ ਨੌਜਵਾਨ Himachal ਬੰਨੀ ਜਾਂਦੇ ਆ, ਕਿਉਂਕਿ ਸਾਡੇ ਜਿੱਥੇ ਜਿੱਥੇ ਗੁਰੂਆਂ ਦੇ ਚਰਨ ਪਏ ਆ ਤੇ ਉੱਥੇ ਗੁਰਦੁਆਰੇ ਬਣੇ ਆ, ਤਾਂ ਜੋ ਵੀ ਗੁਰਦੁਆਰੇ ਮੰਦਰ ਮਸੀਤ ਬਣੇ ਆ ਤੇ ਉੱਥੇ ਸਾਡੇ ਗੁਰੂਆਂ ਦੇ ਜਿੱਥੇ ਜਿੱਥੇ ਚਰਨ ਪਏ ਆ ਤੇ ਸਾਡੇ ਸਿੱਖ ਨੌਜਵਾਨ ਪੰਜਾਬ ਬੰਨਿਓ Himachal ਦੇ ਵਿੱਚ ਜਾਂਦੇ ਆ ਮੱਥਾ ਟੇਕਣ ਵਾਸਤੇ। ਤਾਂ ਉੱਥੇ ਕੀ ਹੁੰਦਾ, ਪਰਸੋਂ ਦੀ ਵੀਡੀਓ ਜਿਵੇਂ ਮੈਂ ਆਪਣੇ ਚੈਨਲ ਤੋਂ ਵੀ ਪਾਈ ਸੀ, ਤੇ ਇੱਕ ਵਿਵਾਦ ਖੜਾ ਹੋ ਜਾਂਦਾ Himachal ਵਾਲੇ, ਜਿਹੜਾ ਸਾਡੇ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਯੋਧਾ ਮੰਨਿਆ ਜਾਂਦਾ ਪੰਜਾਬ ਦਾ, ਠੀਕ ਹੈ, ਜਿਹਨੇ ਇਹਨਾਂ ਨੂੰ ਸਰਕਾਰਾਂ ਨੂੰ ਟੱਕਰ ਦਿੱਤੀ ਆ। ਤਾਂ ਬਈ ਹੁਣ ਜਿਹੜਾ ਇੱਕ ਐਡਾ ਵੱਡਾ ਪੰਜਾਬ ਦੇ ਸਾਡੇ ਇੱਕ ਸਿੱਖ ਨੌਜਵਾਨ ਦਾ ਯੋਧਾ ਜਿਹੜਾ ਇੱਕ ਨਾਮ ਦਾ ਸੰਤ ਜਰਨੈਲ ਸਿੰਘ, ਕਿਉਂਕਿ ਸਾਡੇ ਬੱਚੇ ਬੱਚੇ ਦੇ ਦਿਲਾਂ ਦੇ ਵਿੱਚ ਬੈਠਾ ਹੋਇਆ। ਤੇ ਹੁਣ ਜੇ ਗੱਲ ਕਰੀਏ ਆਪਾਂ, ਕਿਉਂਕਿ ਜਿਹੜੇ ਝੰਡੇ ਲੱਗੇ ਹੋਏ ਸੀ ਮੋਟਰਸਾਈਕਲਾਂ ਤੇ, ਤਾਂ ਉਹ ਝੰਡਾ ਇਹਨਾਂ ਨੇ ਉਤਾਰਿਆ ਗਿਆ। ਉਸ ਝੰਡਿਆਂ ਨੂੰ ਕਹਿੰਦੇ ਵੀ ਉਤਾਰੋ ਤੁਸੀਂ, ਤਾਂ ਫੇਰ ਤੁਹਾਨੂੰ ਅੱਗੇ ਲੰਘਣ ਦੇਵਾਂਗੇ, ਅੱਗੇ ਕ੍ਰੋਸ ਕਰਨ ਦੇਵਾਂਗੇ। ਤਾਂ ਹੁਣ ਗੱਲ ਇੰਨੀ ਕਾ, ਜਦੋਂ ਇਹਨਾਂ ਨੇ ਝੰਡੇ ਉਤਾਰੇ ਆ ਤੇ ਇਹ ਵਿਵਾਦ ਬਹੁਤ ਅੱਧੂ ਅੱਗੇ ਖੜਾ ਹੋ ਗਿਆ। ਫਿਰ ਕੱਲ੍ਹ ਦੀਆਂ ਵੀਡੀਓ ਸੀ ਜਿਹੜੀਆਂ, ਇੱਕ ਪ੍ਰਦਰਸ਼ਨ ਹੋਇਆ ਸਾਡੇ ਸਿੰਘਾਂ ਵੱਲੋਂ, ਤਾਂ ਫਿਰ ਇਹਨਾਂ ਨੂੰ ਸਿੱਧੀ ਇੱਕ ਚੇਤਾਵਨੀ ਦਿੱਤੀ ਗਈ ਆ ਵੀ ਜੇ ਤੁਸੀਂ Himachal ਦੀ ਕੋਈ ਵੀ ਬੱਸ ਪੰਜਾਬ ਦੇ ਵਿੱਚ ਆਊਗੀ ਤਾਂ ਉਹਦੇ ਉੱਪਰ ਜੋ ਸਾਡੇ ਜੋ ਸੰਤ ਜਰਨੈਲ ਸਿੰਘ ਦੀ ਫੋਟੋ ਲੱਗਣੀ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਝੰਡੇ ਪਿੱਛੇ ਇੱਕ ਇੰਨੀ ਵੱਡਾ ਵਿਵਾਦ ਖੜਾ ਕਰਤਾ, ਤਾਂ ਹੁਣ ਤੁਹਾਨੂੰ ਵੀ ਇੱਕ ਉਲਟਾ ਅੰਜਾਮ ਇਹੀ ਕਰਨਾ ਦੇਵਾਂਗੇ ਅਸੀਂ ਉਲਟਾ ਤੁਹਾਨੂੰ। ਤਾਂ ਉਹਨਾਂ ਨੂੰ ਬਈ ਇੱਕੀਆਂ ਦੀ ਇਕੱਤੀ ਪਾਤੀ ਸਾਡੇ ਸਿੰਘਾਂ ਨੇ, ਜਿਹਨੂੰ ਪੰਜਾਬੀ ਚ ਕਹਿੰਦੇ ਆਪਾਂ ਵੀ ਪੁੱਠਾ ਅੰਜਾਮ ਦਿੱਤਾ ਇਹਨਾਂ ਨੂੰ। ਕਹਿਣ ਦਾ ਮਤਲਬ ਇਹਨਾਂ ਨੇ ਮੋਟਰਸਾਈਕਲਾਂ ਤੋਂ ਝੰਡੇ ਉਤਾਰੇ ਗਏ ਸੀ, ਤੇ ਫਿਰ ਸਾਡੇ ਜਿਹੜੇ ਸਿੱਖਾਂ ਨੇ ਪ੍ਰਦਰਸ਼ਨ ਕੀਤਾ ਕੱਲ੍ਹ, ਆਪਣੇ ਚੈਨਲ ਤੋਂ ਮੈਂ ਵੀਡੀਓ ਵੀ ਅਪਲੋਡ ਕੀਤੀ ਆ, ਕਿਉਂਕਿ ਗੱਲ ਹੁਣ ਇੰਨੀ ਕਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਪੰਜਾਬ ਇੱਕ ਸਿੱਖਾਂ ਦੀ ਗੁਰੂਆਂ ਦੀ ਧਰਤੀ ਆ। ਸਾਡੇ ਪੰਜਾਬ ਦੇ ਵਿੱਚ ਜਿਵੇਂ ਗੱਲ ਕਰੀਏ ਆਪਾਂ ਯੋਧਿਆਂ ਦੀ, ਹਰੀ ਸਿੰਘ ਨਲੂਆ ਜਿਨ੍ਹਾਂ ਨੇ ਸ਼ੇਰਾਂ ਦੇ ਜਬਾੜੇ ਪਾੜਤੇ, ਸਾਡੀ ਗੁਰੂਆਂ ਦੀ ਧਰਤੀ ਆ। ਜੇ ਗੱਲ ਕਰੀਏ ਦੀਪ ਸਿੰਘ ਦੀ, ਜਿਨ੍ਹਾਂ ਨੇ ਤਲੀਆਂ ਤੇ ਸ਼ੀਸ਼ ਚੱਕੇ ਆ। ਜੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਦੇ ਚਾਰੇ ਪੁੱਤਰ ਵਾਰਤੇ, ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ। ਤੇ ਜੇ ਗੱਲ ਕਰੀਏ ਆਪਾਂ ਸੰਤ ਜਰਨੈਲ ਸਿੰਘ ਦੀ, ਤਾਂ ਇਹਨਾਂ ਨੇ ਵੀ ਕੁਰਬਾਨੀ ਬਹੁਤ ਵੱਡੀ ਦਿੱਤੀ ਹੈ, ਕਿਉਂਕਿ ਇੱਕ ਸਰਕਾਰਾਂ ਨੂੰ ਅੰਜਾਮ ਦਿੱਤਾ, ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸੀ, ਉਹਨੂੰ ਅੰਜਾਮ ਦਿੱਤਾ ਬਹੁਤ ਵੱਡਾ। ਤੇ ਜੇ ਗੱਲ ਕਰੀਏ ਸਾਡੇ ਹੋਰ ਯੋਧਿਆਂ ਦੀ, ਜਿਵੇਂ ਕਿ ਜਿਹੜਾ ਮੁੱਖ ਮੰਤਰੀ ਸੀ ਬੇਅੰਤ ਸਿੰਘ, ਤਾਂ ਉਹਨੂੰ ਦਿਲਾਵਰ ਸਿੰਘ ਤੇ ਬਲਵੰਤ ਸਿੰਘ ਨੇ ਉਡਾਇਆ ਸੀ ਬੰਬ ਧਮਾਕੇ 'ਚ। ਤਾਂ ਇਹ ਸਾਡੇ ਪੰਜਾਬ ਦੇ ਵਿੱਚ ਯੋਧਿਆਂ ਦੀ ਬਹੁਤ ਘੱਟ ਕਮੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹੁਣ ਅੱਜ ਦੇ ਟਾਈਮ 'ਚ, ਇਹ ਤੋਂ ਪਹਿਲਾਂ ਸਾਡੇ ਜਿਹੜੇ ਪੰਜਾਬ ਦੇ ਵਿੱਚ ਸ਼ਹੀਦ ਹੋਏ ਆ ਤਾਂ ਉਹਨਾਂ ਦਾ ਇੱਕ ਦਰਜਾ ਸ਼ਹੀਦਾਂ ਦਾ ਨਾਂ ਦੇਵਾਂਗੇ ਅਸੀਂ, ਕਿਉਂਕਿ ਸ਼ਹੀਦ ਹੀ ਮੰਨੇ ਜਾਂਦੇ ਆ ਤੇ ਪੰਜਾਬ 'ਚ ਯੋਧੇ ਮੰਨੇ ਜਾਂਦੇ ਆ।
ਕਿਉਂਕਿ ਸੰਤ ਜਰਨੈਲ ਸਿੰਘ ਤੋਂ ਕਿਉਂ ਡਰ ਲੱਗਦਾ ਇਹਨਾਂ ਨੂੰ? ਕੱਲੀ ਤਸਵੀਰਾਂ ਤੋਂ ਵੀ ਡਰ ਲੱਗਦਾ। ਮੋਟਰਸਾਈਕਲ ਤੇ ਜਿਹੜੀਆਂ ਤਸਵੀਰਾਂ ਲੱਗੀਆਂ ਸੀ, ਉਹ ਵੀ ਇਹਨਾਂ ਨੇ ਜਿਹੜੇ ਝੰਡੇ ਲੱਗੇ ਸੀ ਉਤਾਰ ਦਿੱਤੇ ਜਾਂਦੇ ਆ। ਹੁਣ ਇੰਨੀ ਕੁ ਗੱਲ ਕਹਿਣਾ ਮੈਂ ਆਪਣੇ ਪੰਜਾਬੀਆਂ ਨੂੰ ਵੀ ਜੇ ਆਪਾਂ ਗੱਡੀ ਤੇ ਜਾਂ ਮੋਟਰਸਾਈਕਲ ਤੇ ਫੋਟੋ ਲਵਾਉਣੇ ਵੀ ਆ, ਤਾਂ ਇਹਦੇ ਵਿੱਚ ਭਾਵੇਂ ਆਪਣੀ ਜਾਨ ਚਲੀ ਜਾਵੇ, ਆਪਾਂ ਗਲ ਕਟਵਾ ਲਓ, ਆਪਣੀ ਤਸਵੀਰ ਨੂੰ ਟੱਚ ਨਹੀਂ ਹੋਣ ਦੇਣਾ ਆਪਾਂ, ਕਿਉਂਕਿ ਆਪਦੇ ਵਿੱਚ ਜਿਹਦੇ ਆਪਾਂ ਲਵਾਈ ਆ ਤਾਂ ਉਹਦੀ ਫਿਰ ਹਿਫਾਜ਼ਤ ਕਰਨਾ ਆਪਣਾ ਫਰਜ਼ ਬਣਦਾ। ਜੇ ਆਪਾਂ ਆਪਣੀ ਗੱਡੀ ਤੇ ਜਾਂ ਮੋਟਰਸਾਈਕਲ ਤੇ ਤਸਵੀਰ ਲਵਾਉਣੇ ਆ, ਤਾਂ ਫਿਰ ਉੱਥੇ ਆਪਣਾ ਫਰਜ਼ ਬਣਦਾ ਵੀ ਉਹਦੀ ਰਖਵਾਲੀ ਵੀ ਆਪਾਂ ਹੀ ਕਰਾਂਗੇ, ਚਾਹੇ ਆਪਣਾ ਗਲ ਲਹਿ ਜੇ, ਤਸਵੀਰ ਨੂੰ ਆਪਾਂ ਟੱਚ ਨਹੀਂ ਹੋਣ ਦੇਵਾਂਗੇ। ਤਾਂ ਹੁਣ ਇਹਨਾਂ ਨੂੰ ਇੱਕ ਅੰਜਾਮ ਦੇਤਾ, ਇੱਕੀ ਨੂੰ ਇਕੱਤੀ ਪਾਤੀ ਸਾਡੇ ਜਿਹੜੇ ਸਿੰਘਾਂ ਨੇ, ਕਿਉਂਕਿ ਹਿਮਾਚਲ ਦੇ ਵੱਲ ਇੱਕ ਪ੍ਰਦਰਸ਼ਨ ਕਰਨ ਵਾਸਤੇ ਸਾਡੇ ਸਾਰੇ ਸਿੱਖ ਜਥੇਬੰਦੀਆਂ ਪਹੁੰਚ ਪਹੁੰਚ ਚੁੱਕੀਆਂ ਤੇ ਉੱਥੋਂ ਦੀ ਜਿਹੜੀ ਪੁਲਿਸ ਆ ਗਈ ਹਿਮਾਚਲ ਦੀ, ਉਹ ਅੱਗੋਂ ਰੋਕ ਰਹੀ ਆ। ਤਾਂ ਹੁਣ ਇਹ ਪੂਰਾ ਵਿਵਾਦ ਖੜਾ ਹੋ ਗਿਆ। ਇਹਨਾਂ ਨੇ ਇੱਕ ਪੰਜਾਬ ਦੇ ਨਾਲ ਇਹ ਜਿਹੜਾ ਖਿਲਵਾੜ ਕੀਤਾ, ਤਾਂ ਇਹਨਾਂ ਨੂੰ ਉਲਟਾ ਅੰਜਾਮ ਜਿਹੜਾ ਇੱਕੀ ਨੂੰ ਇਕੱਤੀ ਦਾ ਪਾ ਹੀ ਚੁੱਕੇ। ਤੇ ਜਿਹੜਾ ਇੱਕ ਸਾਡੇ ਸਿੰਘ ਨੇ ਇੱਕ ਦੇ ਜੋ ਸ੍ਰੀ ਸਾਹਿਬ ਮਾਰੀ ਵੀ ਆ, ਇੱਕ ਜਿਹੜਾ ਪਹਾੜੀ ਇਲਾਕੇ ਵਾਲਾ ਸੀ ਜਿਹੜੇ ਨੇ ਝੰਡਾ ਉਤਾਰਿਆ ਸੀ, ਤਾਂ ਉਹਨੂੰ ਥਾਂ ਤੇ ਉਹਨੂੰ ਇੱਕ ਵਾਰ ਦਿਖਾ ਵੀ ਦਿੱਤਾ ਵੀ ਅਸੀਂ ਹੈ ਕੀ ਚੀਜ਼, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਇਹ ਕਹਿਣਾ ਚਾਹਣਾ, ਜੇ ਸਾਡੇ ਪੰਜਾਬ ਦੇ ਵਿੱਚ ਸਿੱਖ ਨਾ ਹੁੰਦੇ ਤਾਂ ਮੈਂ ਕਹਿਣਾ ਬਹੁਤ ਧੱਕੇ ਹੋਣਾ ਸੀ ਇਸ ਸਰਕਾਰਾਂ ਦੇ, ਜਿਹੜੇ ਸਾਡੇ ਸਿੱਖ ਜਥੇਬੰਦੀਆਂ ਤੋਂ ਹੀ ਡਰਦੇ ਆ। ਤੇ ਗੱਲ ਹੁਣ ਇੰਨੀ ਕੁ ਕਹਿਣਾ, ਜਿਨ੍ਹਾਂ ਨੇ ਗੱਡੀਆਂ ਤੇ ਮੋਟਰਸਾਈਕਲਾਂ ਤੇ ਆਪਣੇ ਬੰਨਿਓ ਜਿਹੜੀ ਗੁਰੂਆਂ ਦੀ ਸਾਡਿਆਂ ਦੀ ਤਸਵੀਰ ਲੱਗੀ ਆ, ਜਿਹੜਾ ਕਿ ਸੰਤ ਜਰਨੈਲ ਸਿੰਘ ਤੇ ਗੁਰੂਆਂ ਦਾ ਦਰਜਾ ਦਿੰਦੇ ਆ ਸਾਡੇ ਪੰਜਾਬੀ, ਕਿਉਂਕਿ ਇੱਕ ਬਹੁਤ ਵੱਡੀ ਇੱਕ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਤਾਂ ਇਸ ਗੁਰੂਆਂ ਦੇ ਰਾਹਾਂ ਤੇ ਚੱਲਣ ਵਾਲੇ ਯੋਧੇ, ਜਿਵੇਂ ਸਾਡੇ ਜੋ ਸਾਡਾ ਜੋ ਗੁਰੂ ਗੁਰੂਆਂ ਦੇ ਰਾਹਾਂ ਤੇ ਚੱਲਣ ਵਾਲੇ, ਜੋ ਕਿ ਬਾਬੇ ਬਾਜਾਂ ਵਾਲਾ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹਨਾਂ ਦੇ ਰਾਹ ਤੇ ਚੱਲਣ ਵਾਲੇ ਯੋਧੇ ਆ ਸਾਡੇ, ਇਹ ਗੁਰੂਆਂ ਦੇ ਰਾਹਾਂ ਤੇ ਚੱਲਣ ਵਾਲਿਆਂ ਦੀਆਂ ਤਸਵੀਰਾਂ ਤੱਕ ਇਹਨਾਂ ਨੂੰ ਤਸਵੀਰ ਤੋਂ ਕਿਉਂ ਡਰ ਲੱਗਦਾ? ਜੇ ਹੁਣ ਗੱਲ ਕਰੀਏ ਪੰਜਾਬ ਦੀ, ਪੰਜਾਬ 'ਚ ਕੋਈ ਵੀ ਗੱਲ ਕਰਦਾ ਹਰ ਕਿਸੇ ਨੂੰ ਚੱਕ ਕੇ ਜੇਲ੍ਹ ਸੁੱਟਦੇ। ਜੇ ਗੱਲ ਕਰੀਏ ਹੁਣ ਅੰਮ੍ਰਿਤਪਾਲ ਦੀ, ਕਿਉਂਕਿ ਅੰਮ੍ਰਿਤਪਾਲ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਨਜ਼ਰ ਆਉਂਦਾ ਲੋਕਾਂ ਨੂੰ, ਤਾਂ ਇਸ ਕਰਕੇ ਜਿਹੜੀਆਂ ਇਹ ਸਰਕਾਰਾਂ ਨੂੰ, ਸਰਕਾਰ ਪੰਜਾਬ ਦੀ ਬਹੁਤ ਵੱਡੀ, ਇਹਦੇ ਵਿੱਚ ਪੰਜਾਬ ਸਰਕਾਰ ਦਾ ਬੜਾ ਵੱਡਾ ਹੱਥ ਆ ਅੰਮ੍ਰਿਤਪਾਲ ਨੂੰ ਫਸਾਉਣ ਦਾ, ਕਿਉਂਕਿ ਉਹਨਾਂ ਤੋਂ ਵੀ ਐਨਐਸਏ ਟੁੱਟਣ ਜਾ ਰਹੀ, ਸੱਤ ਸਾਥੀ ਉਹ ਵੀ ਬਾਹਰ ਆਏ ਆ ਆ ਰਹੇ ਆ ਨਾਲ ਨਾਲ ਆਪਾਂ ਤੁਹਾਨੂੰ ਇਹ ਵੀ ਦੱਸ ਦਈਏ। ਚਲੋ ਜੀ, ਖਾਸ ਕਰਕੇ ਜਿਹੜਾ ਇਹ ਹਿਮਾਚਲੀਆਂ ਨੇ ਵਿਵਾਦ ਖੜਾ ਕਰਿਆ ਤੇ ਅੱਜ ਸਾਡੇ ਪ੍ਰਦਰਸ਼ਨ ਕਰਨ ਵਾਸਤੇ ਸਾਡੇ ਸਿੱਖ ਨੌਜਵਾਨ ਕੇਸਰੀ ਝੰਡੇ ਲੈ ਕੇ ਉਧਰ ਨੂੰ ਰਵਾਨਾ ਹੋ ਗਏ ਆ। ਖਾਸ ਕਰਕੇ ਆਪਣੇ ਪੰਜਾਬੀਆਂ ਨੂੰ ਆਪਾਂ ਅਪੀਲ ਕਰਦੇ ਆ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।